ਪਾਕਿਸਤਾਨ ਚ ਨਿਕਾਹ ਕਰਵਾਉਣ ਵਾਲੀ ਸਰਬਜੀਤ ਕੌਰ ਨੂੰ ਲੈ ਕੇ ਵੱਡੇ ਖੁਲਾਸੇ ਐਜੀਪੀਸੀ ਮੈਂਬਰ ਬੀਬੀ ਗੁਰਪ੍ਰੀਤ ਕੌਰ ਨੇ ਖੋਲੇ ਭੇਤ ਬੀਬੀ ਜੀ ਜੇਕਰ ਗੱਲ ਸਰਬਜੀਤ ਕੌਰ ਦੀ ਕੀਤੀ ਜਾਵੇ ਜੋ ਕਿ ਸੁਲਤਾਨਪੁਰ ਲੋਧੀ ਦੇ ਪਿੰਡ ਅਮਾਨੀਪੁਰ ਦੀ ਰਹਿਣ ਵਾਲੀ ਹੈ ਪਾਕਿਸਤਾਨ ਗਈ ਉੱਥੇ ਜਾ ਕੇ ਹੁਣ ਪਤਾ ਲੱਗਿਆ ਉਹਨੇ ਨਿਕਾਹ ਕਰ ਲਿਆ ਤਾਂ ਬਤੌਰ ਐਜੀਪੀਸੀ ਮੈਂਬਰ ਤੁਹਾਡੀ ਕੀ ਡਿਊਟੀ ਸੀ ਔਰ ਉਸ ਫਾਈਲ ਨੂੰ ਪ੍ਰੋਸੈਸ ਕਰਨ ਚ ਤੁਹਾਡਾ ਕੀ ਰੋਲ ਸੀ ਔਰ ਕੀ ਜਾਣਕਾਰੀ ਹੈ ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਫਤ ਹੈ ਮੈਂ ਗੁਰਪ੍ਰੀਤ ਕੌਰ ਮੈਂਬਰ ਐਸਜੀਪੀਸੀ ਹਲਕਾ ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਿਹੜੀਆਂ ਸੰਗਤਾਂ ਗੁਰਦਮਦਰ ਦਰਸ਼ਨ ਕਰਨ ਲਈ ਜਾਣਾ ਚਾਹੁੰਦੀਆਂ ਸਨ ਉਹਦੇ ਲਈ ਉਹਨਾਂ ਨੇ ਜਿਹੜੇ ਪਾਸਪੋਰਟ ਸੀਗੇ ਉਹ ਗੁਰਦੁਆਰਾ ਬੇਰ ਸਾਹਿਬ ਦੇਖੇ ਡਿਪੋਜ਼ਿਟ ਕਰਵਾਉਂਦੇ ਸਨ ਬੀਬੀ ਸਰਬਜੀਤ ਕੌਰ ਜੀ ਨੇ ਵੀ ਜਿਹੜਾ ਪਾਸਪੋਰਟ ਹੈ ਉਹ ਗੁਰਦੁਆਰਾ ਸਾਹਿਬ ਦੇ ਸਾਹਿਬੇ ਕੇ ਆਪਣਾ ਜਿਹੜਾ ਸਾਡੀ ਰਿਕਾਰਡ ਕੀਪਰ ਹੈ ਉਹਨਾਂ ਕੋਲ ਜਮਾ ਕਰਾਇਆ ਸੋ ਜੋ ਉਸ ਇਲਾਕੇ ਦੇ ਸਾਡੇ ਮੋਤਵਰ ਨੇ ਮਾਨੀਪੁਰ ਦੇ ਸਾਡੇ ਨੰਬਰਦਾਰ ਸਾਹਿਬ ਸਰਦਾਰ ਅਰਜਨ ਸਿੰਘ ਜੀ ਕਿ ਬੀਬੀ ਸੀਗੀ ਮੈਂ ਕਹਾਂ ਜੀ ਇਹ ਤਾਂ ਬੀਬੀ ਸਰਬਜੀਤ ਕੌਰ ਜੀ ਜਾਣਾ ਚਾਹੁੰਦੇ ਨੇ ਬਾਹਰ ਪਾਕਿਸਤਾਨ ਦੀ ਯਾਤਰਾ ਲਈ ਇਨਫੈਕਟ ਮੈਨੂੰ ਨੰਬਰਦਾਰ ਸਾਹਿਬ ਦਾ ਫੋਨ ਆਇਆ ਕਿ ਬੀਬੀ ਸਾਡੇ ਪਿੰਡ ਦੀ ਬੀਬੀ ਹੈ ਉਹ ਜਾਣਾ ਚਾਹੁੰਦੀ ਹੈ ਪਾਕਿਸਤਾਨ ਦੇ ਗੁਰਦੁਆਰਾ ਮਾਰ ਯਾਤਰਾ ਲਈ ਤੇ ਮੈਂ ਕਿਹਾ ਜੀ ਜੇ ਉਹ ਜਾਣਾ ਚਾਹੁੰਦੇ ਨੇ ਤੇ ਬੇਰ ਸਾਹਿਬ ਜਾ ਕੇ ਆਪਣਾ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਉਣ ਸੋ ਮੈਂ ਫਿਰ ਨੰਬਰਦਾਰ ਸਾਹਿਬ ਨੂੰ ਪੁੱਛਿਆ ਉਹਨਾਂ ਨੇ ਕਿਹਾ ਵੀ ਮੇਰੇ ਪਿੰਡ ਦੀ ਬੀਬੀ ਹੈ ਤੇ ਉਹ ਜਾਣਾ ਚਾਹੁੰਦੀ ਹੈ ਸੋ ਮੈਂ ਉਹ ਜਿਹੜਾ ਪਾਸਪੋਰਟ ਹੈ ਉਹ ਰეკਮੈਂਡ ਕੀਤਾ ਤੇ ਆਪਣਾ ਜਿਹੜਾ ਯਾਤਰਾ ਬ੍ਰਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉੱਥੇ ਜਿਹੜਾ ਹੈ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਇਆ ਹੈ ਬੇਰਸਾਬ ਤੋਂ ਜਾ ਡੇਟਾ ਸਾਈਡ ਰਿਕਾਰਡ ਕੀਪਰ ਨੇ ਭੀਜੀ ਤੁਸੀਂ ਉੱਥੇ ਜਮ੍ਹਾਂ ਕਰਵਾਤਾ ਫਿਰ ਅਗਲਾ ਪ੍ਰੋਸੈਸ ਕਿੱਥੋਂ ਪਲੋਂਦਾ ਅਗਲਾ ਪ੍ਰੋਸੈਸ ਜਿਹੜਾ ਹੁੰਦਾ ਅੱਗੇ ਵੀ ਐਸੀ ਜਿਹੜੇ ਪਾਸਪੋਰਟ ਸੰਗਤਾਂ ਜੜੀਆਂ ਨੇ ਉਹ ਆ ਕੇ ਗੁਰਦੁਆਰਾ ਬੇਰਸਾਬ ਵਿਖੇ ਜਮ੍ਹਾਂ ਕਰਵਾਉਂਦੀਆਂ ਨੇ ਉਸ ਤੋਂ ਬਾਅਦ ਯਾਤਰਾ ਬ੍ਰਾਂਚ ਜਿਹੜੀ ਹੈ ਉਹ ਕਾਰਵਾਈ ਕਰਦੀ ਹੈ ਜੋ ਵੀ ਉਹਨਾਂ ਦੀ ਅ ਮੈਰੀਫਿਕੇਸ਼ਨ ਹੋਣੀ ਹੈ ਜਾਂ ਗਵਰਨਮੈਂਟ ਆਫ ਇੰਡੀਆ ਨੂੰ ਉਹਨਾਂ ਦੇ ਕੰਟੈਕਟ ਕਰਨਾ ਹੈ ਜਾਂ ਸਟੇਟ ਗਵਰਨਮੈਂਟ ਨੂੰ ਕਰਨਾ ਜੋ ਯਾਤਰਾ ਪਾਂਚ ਦਾ ਹੈ ਜਾਂ ਐਸਟੀਪੀਸੀ ਦਾ ਜੋ ਪ੍ਰੋਟੋਕੋਲ ਹੈ ਉਹ ਫਾਲੋ ਜੜਾ ਹੈਗਾ ਕੀਤਾ ਜਾਣਾ ਹੈ ਐਸ ਐਸਟੀਪੀਸੀ ਮੈਂਬਰ ਅਸੀਂ ਜਦੋਂ ਵੀ ਚਿੱਠੀ ਆਉਂਦੀ ਹੈ ਕਿ ਗੁਰਤਾ ਮਾਲੀ ਯਾਤਰਾ ਦੇ ਸਿੰਘ ਸੰਗਤਾਂ ਜੇ ਜਾਣਾ ਚਾਹੁੰਦੀਆਂ ਨੇ ਕਈ ਵਾਰੀ ਅਸੀਂ ਅਖਬਾਰ ਚ ਵੀ ਬਿਆਨ ਲਾਉਂਦੇ ਆ ਕਿ ਜਿਹੜੀਆਂ ਸੰਗਤਾਂ ਜਾਣਾ ਚਾਹੁੰਦੀਆਂ ਨੇ ਗੁਰਦੁਆਰਾ ਸਾਹਿਬ ਦੀ ਯਾਤਰਾ ਦੇ ਲਈ ਜਿਹੜੇ ਚਰਦਾਲੂ ਜਾਣਾ ਚਾਹੁੰਦੇ ਨੇ ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵੀ ਕੇ ਆ ਕੇ ਆਪਣੇ ਜਿਹੜੇ ਪਾਸਪੋਰਟ ਉਹ ਆ ਕੇ ਡਿਪੋਜ਼ਿਟ ਕਰਾਉਣ। ਤਾਂ ਬੀਬੀ ਜੀ ਇਹਦੇ ਵਿੱਚ ਕਿੱਥੇ ਜਦੋਂ ਤੁਸੀਂ ਫਾਈਲ ਪ੍ਰੋਸੈਸ ਕੀਤੀ ਉਸ ਤੋਂ ਬਾਅਦ ਕੋਈ ਇਹ ਮੌਕਾ ਆਇਆ ਕਿ ਫਾਈਲ ਵਾਪਸ ਆਈ ਹੋਵੇ ਕਿਸੇ ਕਾਰਨ ਨੂੰ ਲੈ ਕੇ? ਮੈਨੂੰ ਇਹਦੇ ਬਾਰੇ ਕੋਈ ਇਨਫਰਮੇਸ਼ਨ ਨਹੀਂ ਆ। ਕਿਉਂਕਿ ਪਹਿਲੀ ਜਿਹੜੀ ਖਬਰ ਆਈ ਸੀਗੀ ਉਹ ਇਹ ਸੀਗੀ ਕਿ ਸ਼ਾਇਦ ਆਪਣੇ ਜਿਹੜੇ ਵੀਜ਼ੇ ਨਹੀਂ ਲੱਗੇ ਹੈਗੇ ਤੇ ਇਹ ਜਿਹੜਾ ਅਸ਼ਰਦਾਲੂਆਂ ਦਾ ਜਥਾ ਹੈ ਉਹ ਪਾਕਿਸਤਾਨ ਨਹੀਂ ਜਾ ਰਿਹਾ ਫਿਰ ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ ਉਹ ਫਾਈਲ ਕਲੀਅਰ ਕੀਤੀਆਂ ਤੇ ਇਹ ਜਿਹੜੇ ਜਿਹੜੇ ਕਲੀਅਰ ਹੋਏ ਤੇ ਫਿਰ ਇਹ ਸਾਰੀ ਰੈਲੀ ਸੰਗਤ ਹੈ ਜਿਹੜਾ ਵੱਡਾ ਜਥਾ ਵਾ ਇਹ ਪਾਕਿਸਤਾਨ ਦੇ ਗੁਰਦੁਆਰਾ ਮਾਰੀ ਯਾਤਰਾ ਦੇ ਲਈ ਗਿਆ ਐਸਜੀਪੀਸੀ ਨੇ ਕੋਈ ਆਬਜੈਕਸ਼ਨ ਕ੍ਰੀਏਟ ਕੀਤਾ ਹੋਇਆ ਤੁਹਾਨੂੰ ਦੱਸਿਆ ਹੋਵੇ ਕਿ ਇਸ ਫਾਈਲ 'ਚ ਕੋਈ ਟਰੂਟੀ ਹੈ ਇਦਾਂ ਦੀ ਕੋਈ ਗੱਲ ਨਹੀਂ ਮੇਰੇ ਨੋਟਿਸ ਵਿੱਚ ਨਹੀਂ ਹੈ ਜੀ ਕੋਈ ਐਸੀ ਗੱਲ ਤੇ ਬੀਬੀ ਜੀ ਜਿੱਦਾਂ ਕੋਈ ਉਹਨਾਂ ਦੇ ਅਪਰਾਧਿਕ ਰਿਕਾਰਡ ਸੀਗੇ ਜਾਂ ਫਿਰ ਹੂਰ ਨਹੀਂ ਇਹ ਇਹਨਾਂ ਤੱਥਾਂ ਤੇ ਵੀ ਤੁਸੀਂ ਜਾਂਚ ਕਰਦੇ ਹੋ ਕਿ ਤੁਹਾਡਾ ਕੰਮ ਸਿਰਫ ਰეკਮੈਂਡ ਕਰਨਾ ਹੈ। ਮੇਰਾ ਐਜ਼ ਅ ਐਸਜੀਬੀਸੀ ਮੈਂਬਰ ਮੇਰਾ ਰეკਮੈਂਡ ਕਰਨਾ ਹੀ ਕੰਮ ਹੈ। ਤੇ ਸਭ ਤੋਂ ਵੱਧ ਇਹ ਹੁੰਦਾ ਕਿ ਅਸੀਂ ਆਪਣੇ ਜਿਹੜੇ ਮੋਢਬਰ ਹੁੰਦੇ ਆ ਉਸ ਪਿੰਡ ਦੇ ਉਹਨਾਂ ਨੂੰ ਪੁੱਛ ਲੈਣੇ ਆ ਕਿ ਵੀ ਇਹ ਗੁਰੂ ਘਰ ਨੂੰ ਸਮਰਪਿਤ ਸ਼ਖਸੀਅਤ ਹੈ ਜਿਹੜੀ ਜਾਨਣਾ ਚਾਹਦੀ ਹੈ ਤਾਂ ਕਿ ਸਹੀ ਬੰਦਿਆਂ ਦੀ ਆਈਡੈਂਟੀਫਿਕੇਸ਼ਨ ਹੋਏ ਤੇ ਉਹ ਜਾ ਸਕਣ ਗੁਰਦੁਆਰਾ ਸਾਹਿਬ ਦਰਸ਼ਨਾਂ ਲਈ। ਅ ਅਕੀਦ ਦੇ ਵਿੱਚ ਜਿਸ ਤਰ੍ਹਾਂ ਕਿ ਅੱਜ ਐਸਜੀਬੀਸੀ ਨੇ ਬਿਆਨ ਜਾਰੀ ਕੀਤਾ ਹੈ ਕਿ ਉਹਨੇ ਕਿਹਾ ਕਿ ਅਸੀਂ ਸਿਰਫ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਇਡੈਂਟੀਫਿਕੇਸ਼ਨ ਚੈੱਕ ਕਰਦੇ ਆ ਕਿ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਕੋਈ ਇਦਾਂ ਦਾ ਰੂਲ ਪਹਿਲਾਂ ਸੀ ਕਿ ਕੱਲੀ ਔਰਤ ਨੂੰ ਨਹੀਂ ਰეკਮੈਂਡ ਕੀਤਾ ਜਾਂਦਾ ਜਾਂ ਇਦਾਂ ਦੀ ਕੋਈ ਗੱਲ ਸੀ ਐਡਐਸਟੀਪੀਸੀ ਮੈਂਬਰ ਮੈਂ ਤਾਂ ਸਿਰਫ ਪਾਸਪੋਰਟਸ ਨੂੰ ਹੁਣ ਤੱਕ ਰეკਮੈਂਡ ਕਰਕੇ ਤੇ ਭੇਜ ਦਿੰਦੀ ਰਹੀ ਆ ਅਗੋਂ ਜੋ ਵੀ ਹੁੰਦਾ ਹੈ objections ਲੱਗਣੇ ਆ ਜਾਂ ਕੀ ਪ੍ਰੋਟੋਕੋਲ ਹੈ ਜੋ ਵੀ ਉਸ ਵੇਲੇ ਦੇ ਨਿਯਮ ਹੁੰਦੇ ਆ ਉਹਦੇ ਮੁਤਾਬਕ ਯਾਤਰਾ ਵਿਭਾਗ ਹੀ ਜੜਾ ਵਾ ਉਹ ਤੇ ਐਕਟ ਕਰਦਾ ਵਾ ਅਕੀਰ ਦੇ ਵਿੱਚ ਜਦੋਂ ਤੁਹਾਨੂੰ ਇਹ ਪਤਾ ਲੱਗਾ ਕਿ ਉਹ ਮਿਸਿੰਗ ਨੇ ਨਹੀਂ ਆਏ ਫਿਰ ਤੁਸੀਂ ਆਪਣੇ ਫੌਰੀ ਤੌਰ ਤੇ ਕੋਈ ਕਾਰਵਾਈ ਕੀਤੀ ਹਾਂਜੀ ਐਦਾ ਕਿ ਜਿਹੜੇ ਜਥੇ ਦੇ ਸਾਡੇ ਲੀਡਰ ਸੀਗੇ ਬੀਬੀ ਅ ਬੀਬੀ ਪੋਲੂਆ ਜੀ ਹੈਗੇ ਨੇ ਮੈਨੂੰ ਪੂਰਾ ਨਾਮ ਇਹ ਇੱਕਦਮ ਮੇਰੇ ਸਿਮਰਤੀ ਚ ਨਹੀਂ ਹੈਗਾ ਅਜੀ ਉਹਨਾਂ ਨੇ ਮੈਨੂੰ ਫੋਨ ਕੀਤਾ ਸ਼ਾਮ ਨੂੰ ਕਿ ਬੀਬੀ ਜੀ ਐਦਾ ਤੁਹਾਡੇ ਹਲਕੇ ਕਪੂਰਥਲੇ ਤੋਂ ਇੱਕ ਬੀਬੀ ਹੈ ਉਹ ਵਾਪਸ ਨਹੀਂ ਆਏ ਹੈਗੇ ਤੇ ਮੈਂ ਕਿਹਾ ਬੀਬੀ ਜੀ ਵੀ ਉਹਦੋਂ ਰਾਤ ਦੇ 8 ਵਜੇ ਹੋਣੇ ਆ ਮੈਂ ਕਿਹਾ ਜੀ ਮੈਂ ਸਵੇਰੇ ਜਾਉਂਗੀ ਤੇ ਪਿੰਡ ਜਾ ਕੇ ਦੇਖ ਕੇ ਆਣੀ ਆ ਸੋ ਮੈਂ ਸਵੇਰੇ ਉੱਠ ਕੇ ਪਿੰਡ ਮਾਨੀਪੁਰ ਵੇਖੇ ਗਈ ਮੇਰੇ ਨਾਲ ਰਿਕਾਰਡ ਕੀਪਰ ਜਿਹੜੇ ਸਾਡੇ ਬੇਰਸਾਬ ਦੇ ਸੀਗੇ ਸਰਦਾਰ ਪਵਨਦੀਪ ਸਿੰਘ ਉਹ ਗਏ ਉੱਥੇ ਜਾ ਕੇ ਜਿਹੜੇ ਸਾਡੇ ਨੰਬਰਦਾਰ ਨੇ ਸਰਦਾਰ ਅਰਜਨ ਸਿੰਘ ਮੈਂ ਉਹਨਾਂ ਦੇ ਘਰ ਗਈ ਕਿਉਂਕਿ ਮੈਂ ਉਹਨਾਂ ਕੋਲ ਤਫ਼ਤੀਸ਼ ਕੀਤੀ ਸੀ ਪੁੱਛਿਆ ਸੀਗਾ ਕਿ ਇਹ ਬੀਬੀ ਸਰਬਜੀਤ कौर ਜਾਣਾ ਚਾਹੁੰਦੀ ਹੈ ਤੇ ਮੈਂ ਕਿਹਾ ਜੀ ਵੀ ਉਹ ਘਰ ਨਹੀਂ ਪਹੁੰਚੇ ਹੈਗੇ ਫਿਰ ਨੰਬਰਦਾਰ ਸਾਹਿਬ ਮੇਰੇ ਨਾਲ ਗਏ ਅਸੀਂ ਉਹਨਾਂ ਦੇ ਘਰ ਗਏ ਬੀਬੀ ਸਰਬਜੀਤ कौर ਦੇ ਘਰ ਗਏ ਉੱਥੇ ਉਹਨਾਂ ਦਾ ਬੇਟਾ ਘਰੇ ਸੀਗਾ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੇ ਮਾਤਾ ਜੀ ਜਿਹੜੇ ਆ ਉਹ ਘਰ ਨਹੀਂ ਆਏਗੇ ਤੇ ਫਿਰ ਉਹਨਾਂ ਦੇ ਸ਼ਾਇਦ ਦੋ ਬੇਟੇ ਨੇ ਦੂਜੇ ਬੇਟੇ ਨਾਲ ਵੀ ਐਸੀ ਜਿਹੜਾ ਸਾਡੇ ਰਿਕਾਰਡ ਕੀਪਰ ਸੀ ਮੇਰੇ ਨਾਲ ਪਵਨਦੀਪ ਸਿੰਘ ਜੀ ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਉਹ ਬੱਚਾ ਸ਼ਾਇਦ ਸੁਲਤਾਨਪੁਰ ਕੋਤਲ ਦੀ ਗਿਆ ਹੋਇਆ ਸੀ ਉਹ ਕਹਿੰਦਾ ਜੀ ਐਦਾਂ ਵਾਂ ਵੀ ਐਸੀ ਆਪਣੀ ਮੰਮੀ ਨਾਲ ਬੋਲਦੇ ਨਹੀਂ ਹੈਗੇ ਤੇ ਪਾਜੀ ਤੇ ਪਰ ਮੰਮੀ ਸਾਡੀ ਘਰ ਨਹੀਂ ਆਈ ਹੈਗੀ ਸੋ ਉਹਨਾਂ ਦਾ ਪਰਿਵਾਰ ਸੀ ਉੱਥੇ ਚੰਗੀ ਕੋਠੀ ਹੈ ਮਾਨੀਪੁਰ ਦੇ ਵਿੱਚ ਨੰਬਰਦਾਰ ਸਾਹਿਬ ਦੇ ਘਰ ਮੈਂ ਜਦੋਂ ਗਈ ਉਹਨਾਂ ਨੇ ਮੈਨੂੰ ਦੱਸਿਆ ਵੀ ਆ ਨਾਲ ਦਾ ਜਿਹੜਾ ਘਰ ਆ ਉਹ ਉਹਨਾਂ ਦੀ ਹਵੇਲੀ ਹੈ ਬੀਬੀ ਸਰਵਜੀਤ ਕੌਰ ਦੀ ਤੇ ਉਹਨਾਂ ਦੀ ਜ਼ਮੀਨ ਵੀ ਮੇਰੇ ਕੋਲ ਕੋਠੀ ਦੇ ਸਾਹਮਣੇ ਮੈਨੂੰ ਉਹਨਾਂ ਨੇ ਦਿਖਾਈ ਵੀ ਆ ਉਹਨਾਂ ਦੀ ਪਹਿਲੀ ਐ ਸੋ ਐਸਸੀਪੀਸੀ ਮੈਂਬਰ ਦਾ ਮੇਰੀ ਡਿਊਟੀ ਸੀਗੀ ਇਹ ਦੇਖਣਾ ਕਿ ਉਹ ਬੰਦਾ ਉਸ ਪਿੰਡ ਦਾ ਹੈਗਾ ਬਾਕੀ ਕੰਮ ਤਾਂ ਪੰਜਾਬ ਸਰਕਾਰ ਦਾ ਜਾਂ ਗਵਰਨਮੈਂਟ ਆਫ ਇੰਡੀਆ ਦਾ ਉਹਨਾਂ ਦਾ ਸਾਰਾ ਜਿਹੜਾ ਹੈਗਾ ਉਹ ਦੇਖਣਾ ਵੀਜ਼ਾ ਉਹਨਾਂ ਨੇ ਗ੍ਰਾਂਟ ਕਰਨਾ ਹੈ ਅਸੀਂ ਤਾਂ ਸਿਰਫ ਇੱਥੇ ਤੱਕ ਡਿਊਟੀ ਸੀਗੀ ਕਿ ਜਿਹੜਾ ਵੀ ਕੋਈ ਸਿੱਖ ਸ਼ਰਧਾਲੂ ਗੁਰਦੁਆਰਾ ਦੀ ਯਾਤਰਾ ਲਈ ਜਾਣਾ ਚਾਹੁੰਦਾ ਹੈ ਉਹਦੇ ਲਈ ਅਸੀਂ ਉਹਨਾਂ ਨੂੰ ਰეკਮੈਂਡ ਕਰ ਕਦੀ ਕਰਤਾਰਪੁਰ ਕੋਰੀਡੋਰ ਜਨਵਰੀ ਵੀ ਗੱਲ ਹੋਈ ਉਹਨਾਂ ਦੀ ਕੋਈ ਤੁਹਾਡੇ ਕੋ ਪੁਰਾਣੇ ਸਮੇਂ ਚ ਕੋਈ ਯਾਦ ਆਈ ਹੋਵੇ ਕੁਝ ਗ੍ਰਾਂਟ ਕੀਤੀ ਹੋਵੇ ਮੇਰੇ ਸਮੇ ਮੇਰੇ ਕੋਲ ਕੋਈ ਯਾਦ ਨਹੀਂ ਆ ਰਹੀ